ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹਦੇ ਵਿੱਚ ਹਰ ਇੱਕ ਰਿਸ਼ਤੇ ਦੀ ਗੱਲ ਕੀਤੀ ਗਈ ਹੈ ਤੇ ਹਰ ਇੱਕ ਬੰਦੇ ਦੀ ਗੱਲ ਕੀਤੀ ਗਈ ਹੈ ਵੀ ਕਿਹੜਾ ਬੰਦਾ ਕਦੋਂ ਖੁਸ਼ ਹੁੰਦਾ ਹੈ, ਕਿਹੜੀ ਚੀਜ਼ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਤੇ ਇਸੇ ਤਰ੍ਹਾਂ ਦਾ ਇਹ ਪੰਜਾਬੀ ਲੋਕ ਗੀਤ ਹੈ ਤੇ ਛੋਟੀ ਆਵਾਜ਼ ਦਾ ਹੈ, ਲੰਮੀ ਹੇਕ ਵਾਲਾ ਨਹੀਂ ਹੈ। ਤੇ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਹਰ ਇੱਕ ਪ੍ਰਾਣੀ ਜੱਗ 'ਤੇ ਖੁਸ਼ ਹੁੰਦਾ ਹੈ ਜਦੋਂ ਕਦੇ ਮੈਂ ਸਦਕੇ, ਇਹਦੇ ਬਾਰੇ ਜੱਗ 'ਤੇ ਵੱਖੋ ਵੱਖ ਵਿਚਾਰਾਂ। ਹਰ ਇੱਕ ਪ੍ਰਾਣੀ ਜੱਗ 'ਤੇ ਖੁਸ਼ ਹੁੰਦਾ ਹੈ ਜਦੋਂ ਕਦੇ ਮੈਂ ਸਦਕੇ, ਇਹਦੇ ਬਾਰੇ ਜੱਗ 'ਤੇ ਵੱਖੋ ਵੱਖ ਵਿਚਾਰਾਂ। ਭੌਰਾ ਖੁਸ਼ ਹੋ ਜਾਂਦਾ ਗੀਤ ਸੁਣਾਉਂਦਾ ਫੁੱਲਾਂ ਨੂੰ ਮੈਂ ਸਦਕੇ, ਖੁਸ਼ੀ ਮਨਾਉਂਦਾ ਫ ਫੁੱਲ ਜਦ ਲਾਉਣ ਵਾਲਾ ਤੇ ਨਾਰਾਂ। ਅੱਲ੍ਹੜ ਖੁਸ਼ ਹੋ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ ਮੈਂ ਸਦਕੇ, ਗੱਭਰੂ ਖੁਸ਼ ਹੁੰਦਾ ਵਿੱਚ ਬਹਿ ਕੇ ਝੁੰਡੀ ਦਿਆਂ ਯਾਰਾਂ। ਵੈਲੀ ਖੁਸ਼ ਹੁੰਦਾ ਜਦ ਸੁਣ ਸੁਣਦੇ ਉਸਦੇ ਲਲਕਾਰੇ ਨੂੰ ਮੈਂ ਸਦਕੇ, ਪਿੱਪਲ ਸੱਤ ਵਾਲੇ ਤੋਂ ਜਾਂਦੀਆਂ ਉੱਡ ਗਟਾਰਾਂ। ਲਾੜੀ ਖੁਸ਼ ਹੁੰਦੀ ਜਦ ਲਾ ਕੇ ਮਹਿੰਦੀ ਸ਼ਗਨਾਂ ਦੀ, ਲਾੜੀ ਖੁਸ਼ ਹੁੰਦੀ ਹੈ ਲਾ ਕੇ ਮਹਿੰਦੀ ਸ਼ਗਨਾਂ ਦੀ ਮੈਂ ਸਦਕੇ, ਲਾੜਾ ਖੁਸ਼ ਹੁੰਦਾ ਹੈ ਪੱਗ 'ਤੇ ਕਲਗੀ ਲਾਵੇ। ਜੀਜਾ ਖੁਸ਼ ਹੁੰਦਾ ਜਦ ਨੋਟ ਵਾਰਦਾ ਸਾਲੀ ਤੋਂ ਮੈਂ ਸਦਕੇ, ਜੀਜਾ ਖੁਸ਼ ਹੁੰਦਾ ਜਦ ਨੋਟ ਵਾਰਦਾ ਸਾਲੀ ਤੋਂ। ਸਾਲੀ ਖੁਸ਼ ਹੁੰਦੀ ਹੈ ਜੀਜੇ ਤੋਂ ਰਿਬਨ ਕਟਾ ਕੇ। ਦਾਦੀ ਖੁਸ਼ ਹੁੰਦੀ ਦਾਦੀ ਖੁਸ਼ੀ ਮਨਾਉਂਦੀ ਡੋਲੀ ਤੋਰ ਕੇ ਪੋਤੀ ਦੀ ਮੈਂ ਸਦਕੇ, ਦਾਦਾ ਖੁਸ਼ ਹੁੰਦਾ ਹੈ ਪੋਤੇ ਨੂੰ ਵਿਆਹ ਕੇ। ਤੂੰਬੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵੱਈਏ ਦੇ ਮੈਂ ਸਦਕੇ, ਤੂੰਬੀ ਖੁਸ਼ ਹੁੰਦੀ ਜਦ ਆਉਂਦੀ ਹੱਥ ਗਵੱਈਏ ਦੇ। ਸਿੰਗਰ ਖੁਸ਼ ਹੁੰਦਾ ਜਦ ਵਿੱਚ ਕੈਨੇਡਾ ਗਾਵੇ। ਫੜ ਕੇ ਜ਼ਹਿਰੀ ਨਾਗ ਨੂੰ ਹੁੰਦੀ ਖੁਸ਼ੀ ਸਪੇਰੇ ਨੂੰ, ਫੜ ਕੇ ਜ਼ਹਿਰੀ ਨਾਗ ਨੂੰ ਹੁੰਦੀ ਖੁਸ਼ੀ ਸਪੇਰੇ ਨੂੰ ਮੈਂ ਸਦਕੇ। ਫਣੀਅਰ ਖੁਸ਼ ਹੋ ਜਾਂਦਾ ਜੋਗੀ ਬੀਨ ਵਜਾਵੇ, ਫਣੀਅਰ ਖੁਸ਼ ਹੋ ਜਾਂਦਾ ਜੋਗੀ ਬੀਨ ਵਜਾਵੇ। ਦੁਸ਼ਮਣ ਖੁਸ਼ ਹੁੰਦਾ ਜਦ ਧੀ ਉਜੜਦੀ ਦੁਸ਼ਮਣ ਦੀ, ਉਹ ਦੁਸ਼ਮਣ ਖੁਸ਼ ਹੋ ਜਾਂਦਾ ਜਦ ਧੀ ਉਜੜਦੀ ਦੁਸ਼ਮਣ ਦੀ ਮੈਂ ਸਦਕੇ। ਮਿੱਤਰ ਖੁਸ਼ ਹੋ ਜਾਂਦਾ ਜਦ ਯਾਰ ਦੇ ਮਨ ਨੂੰ ਭਾਵੇ। ਡਾਕਾ ਮਾਰ ਕੇ ਬੈਂਕ 'ਤੇ ਡਾ ਡਾਕੂ ਖੁਸ਼ੀ ਮਨਾਉਂਦਾ ਹੈ ਮੈਂ ਸਦਕੇ, ਪੁਲਸੀਆ ਖੁਸ਼ ਹੋ ਹੁੰਦਾ ਜਦੋਂ ਫੜ ਕੇ ਚੋਰ ਲਿਆਵੇ। ਪੱਟ ਕੇ ਡੱਟ ਬੋਤਲ ਦਾ ਹੁੰਦੀ ਖੁਸ਼ੀ ਸ਼ਰਾਬੀ ਨੂੰ ਮੈਂ ਸਦਕੇ, ਪੱਟ ਕੇ ਡੱਟ ਬੋਤਲ ਦਾ ਹੁੰਦੀ ਖੁਸ਼ੀ ਸ਼ਰਾਬੀ ਨੂੰ। ਅਮਲੀ ਖੁਸ਼ ਹੋ ਅਮਲੀ ਖੁਸ਼ ਹੋ ਜਾਂਦਾ ਉਤਰ ਜਹਾਜ਼ੋਂ ਜਾਵੇ। ਘੁੱਗੀ ਖੁਸ਼ ਹੁੰਦੀ ਏ ਪਾ ਕੇ ਆਲ੍ਹਣਾ ਬੇਰੀ ਤੇ, ਮੈਂ ਸਦਕੇ ਘੁੱਗੀ ਖੁਸ਼ ਹੁੰਦੀ ਏ ਪਾ ਕੇ ਆਲ੍ਹਣਾ ਬੇਰੀ ਤੇ। ਕਊਆ ਖੁਸ਼ ਹੁੰਦਾ ਜਦੋਂ ਬਣਿਆ ਆਲ੍ਹਣਾ ਢਾਵੇ, ਕਊਆ ਖੁਸ਼ ਹੁੰਦਾ ਜਦੋਂ ਬਣਿਆ ਆਲ੍ਹਣਾ ਢਾਵੇ। ਵਾਹਿਗੁਰੂ ਅੱਲਾ ਬੋਲ ਕੇ ਗਿਆਨੀ ਮੁੱਲਾ ਖੁਸ਼ ਹੋ ਜਾਂਦੇ ਨੇ। ਆ ਪੰਡਤ ਪੰਡਤ ਖੁਸ਼ ਹੁੰਦਾ ਜਦ ਮੰਦਰ 'ਚ ਟੱਲ ਖੜਕਾਵੇ, ਪੰਡਤ ਖੁਸ਼ ਹੋ ਜਾਂਦਾ ਜਦ ਮੰਦਰ 'ਚ ਅਲ ਮੰਦਰ 'ਚ ਟੱਲ ਖੜਕਾਵੇ। ਉਦੋਂ ਪਟਵਾਰੀ ਖੁਸ਼ ਹੋ ਜਾਂਦਾ ਏ ਜਦੋਂ ਜੈਲ ਸਿਰੇ ਦੀ ਮਿਲ ਜਾਵੇ, ਮੈਂ ਸਦਕੇ ਮੈਂ ਜਦੋਂ ਜੈਲ ਸਿਰੇ ਦੀ ਮਿਲ ਜਾਵੇ। ਜੱਟ ਨੂੰ ਖੁਸ਼ੀ ਹੁੰਦੀ ਜਦੋਂ ਇੰਤਕਾਲ ਚੜ੍ਹ ਜਾਵੇ, ਜੱਟ ਨੂੰ ਖੁਸ਼ੀ ਬਥੇਰੀ ਆ ਜਦੋਂ ਇੰਤਕਾਲ ਚੜ੍ਹ ਜਾਵੇ। ਭੈਣ ਖੁਸ਼ੀ ਹੁੰਦੀ ਜਦੋਂ ਬੰਨ੍ਹਦੀ ਰੱਖੜੀ ਵੀਰੇ ਦੇ, ਮੈਂ ਸਦਕੇ ਭੈਣ ਖੁਸ਼ੀ ਹੁੰਦੀ ਜਦੋਂ ਬੰਨ੍ਹਦੀ ਰੱਖੜੀ ਵੀਰੇ ਦੇ। ਮਾਂ ਨੂੰ ਖੁਸ਼ੀ ਹੁੰਦੀ ਜਦੋਂ ਨੂੰਹ ਨੂੰ ਵਿਆਹ ਕੇ ਲਿਆਵੇ। ਪੁੱਤ ਨੂੰ ਖੁਸ਼ੀ ਹੁੰਦੀ ਜਦੋਂ ਬਾਪੂ ਪੈਲੀ ਵਾਹੁੰਦਾ ਏ, ਮੈਂ ਸਦਕੇ ਪੁੱਤ ਨੂੰ ਖੁਸ਼ੀ ਹੁੰਦੀ ਜਦੋਂ ਬਾਪੂ ਪੈਲੀ ਵਾਹੁੰਦਾ ਏ। ਬਾਪ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਕਮਾ ਕੇ ਲਿਆਵੇ, ਬਾਪ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਵਿਆਹ ਕੇ ਲਿਆਵੇ। ਬਾਪ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਕਮਾ ਕੇ ਲਿਆਵੇ, ਬਾਪ ਨੂੰ ਖੁਸ਼ੀ ਹੁੰਦੀ ਜਦ ਪੁੱਤਰ ਵਿਆਹ ਕੇ ਲਿਆਵੇ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਾ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਇਹਦੇ ਵਿੱਚ ਬਹੁਤ ਸੋਹਣੇ ਬੋਲ ਸੋਹਣੇ ਬੋਲ ਨੇ। ਅਤੇ ਉਹਨਾਂ ਹੀ ਮੰਦਰ ਪੁਜਾਰੀ ਵਿੱਚ ਜਦੋਂ ਟੱਲ ਖੜਕਾਉਂਦਾ ਹੈ ਪੰਡਤ ਅਤੇ ਉਹਨੂੰ ਖੁਸ਼ੀ ਹੁੰਦੀ ਹੈ, ਅਤੇ ਜਿਹੜਾ ਗਿਆਨੀ ਹੈ ਅਤੇ ਮੁੱਲਾ ਹੈ, ਇਹ ਜਦੋਂ ਆਪਦਾ ਵਾਹਿਗੁਰੂ ਅਤੇ ਖੁਦਾ ਦਾ ਨਾਂ ਲੈਂਦੇ ਹਨ ਅਤੇ ਇਹ ਵੀ ਖੁਸ਼ ਹੁੰਦੇ ਹਨ। ਅਤੇ ਭੈਣ ਉਦੋਂ ਖੁਸ਼ ਹੁੰਦੀ ਹੈ ਜਦੋਂ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ, ਅਤੇ ਮਾਂ ਉਦੋਂ ਖੁਸ਼ ਹੁੰਦੀ ਹੈ ਜਦੋਂ ਨੂੰਹ ਨੂੰ ਵਿਆਹ ਕੇ ਲਿਆਉਂਦੀ ਹੈ। ਇਹਦੇ ਬੋਲ ਬਹੁਤ ਪਿਆਰੇ ਹਨ ਅਤੇ ਤੁਸੀਂ ਸੁਣਿਓ ਅਤੇ ਇਹਦਾ ਆਨੰਦ ਮਾਣੋ ਜੀ। ਪਰ ਅਮਲੀ ਨੂੰ ਬਾਹਲੀ ਖੁਸ਼ੀ ਹੁੰਦੀ ਹੈ ਕਿ ਜਦੋਂ ਉਹ ਜਹਾਜ਼ 'ਤੇ ਚੜ੍ਹਦਾ ਹੈ ਅਤੇ ਉਹਨੂੰ ਹੁੰਦਾ ਹੈ ਵੀ ਵਿੱਚ ਮੈਨੂੰ ਕੋਈ ਚੀਜ਼ ਨਹੀਂ ਮਿਲਣੀ, ਅਤੇ ਜਦੋਂ ਜਹਾਜ਼ ਤੋਂ ਉਤਰਦਾ ਹੈ ਉਦੋਂ ਫਿਰ ਲੁੱਡੀਆਂ ਪਾਉਂਦਾ ਹੈ ਵੀ ਮੈਂ ਹੁਣ ਉਤਰ ਆਇਆ ਹਾਂ। ਅਤੇ ਇਹਦੇ ਬੋਲ ਬਹੁਤ ਪਿਆਰੇ ਹਨ ਅਤੇ ਸੁਣੋ ਅਤੇ ਮੈਨੂੰ ਦਿਓ ਆਗਿਆ। ਧੰਨਵਾਦ ਜੀ।